ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਤੁਹਾਨੂੰ ਪ੍ਰਦੀਪ ਲੋਹਾਖੇੜੇ ਵਾਲੇ ਵੀਰ ਕੋਲੋਂ ਇੱਕ ਵੀਡੀਓ ਦਿਖਾਉਣੇ ਆ। ਕਾਫੀ ਟਾਈਮ ਬਾਅਦ ਗਾਵਾਂ ਦੀਆਂ ਵੀਡੀਓ ਤੋਂ ਬਾਅਦ ਚ ਅੱਜ ਤੁਹਾਨੂੰ ਮੱਝਾਂ ਦੀ ਵੀਡੀਓ ਦਿਖਾਉਣੀ ਹੈ, ਤੇ ਮੱਝਾਂ ਵੀ ਅੱਜ ਬਹੁਤ ਸੋਹਣੀਆਂ ਟੌਪ ਦੀਆਂ ਹੀ ਮੱਝਾਂ ਤੁਹਾਨੂੰ ਵੀਡੀਓ ਦੇ ਮਾਧਿਅਮ ਨਾਲ ਦਿਖਾਊਂਗਾ। ਪਸੰਦ ਜਿਹੜਾ ਨਗ ਆ ਗਿਆ ਉਹਦੀ ਤਸੱਲੀ ਤੁਸੀਂ ਕਰਨੀ ਹੈ, ਨੰਬਰ ਸਕਰੀਨ ਉੱਤੇ ਚੱਲੂਗਾ। ਲੋਹਾਖੇੜਾ ਪਿੰਡ ਸੰਗਰੂਰ ਜ਼ਿਲ੍ਹੇ ਦਾ, ਨੇੜੇ ਧਨੌਲਾ ਮੰਡੀ ਦੇ ਰਹਿ ਜਾਂਦਾ। ਸ਼ੁਰੂਆਤ ਕਰਦੇ ਹਾਂ ਵੱਡੀ ਮੱਝ ਤੋਂ, ਉਦੋਂ ਬਾਅਦ ਚ ਇੱਕ ਇੱਕ ਕਰਕੇ ਤੁਹਾਨੂੰ ਤਿੰਨੇ ਨਗ ਜਿਹੜੇ ਦਿਖਾਉਣੇ ਆ। ਪ੍ਰਦੀਪ ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਪ੍ਰਦੀਪ, ਅੱਜ ਤਿੰਨ ਨਗ ਮੱਝਾਂ ਦੇ ਦਿਖਾਵਾਂਗੇ।
ਨਗੀਨੇ ਨੇ ਬਾਈ, ਬਾਕੀ ਚਲੋ ਹੁਣ ਮੌਸਮ ਥੋੜਾ ਜਿਹਾ ਚੇਂਜ ਹੋਊਗਾ ਤੇ ਗਾਵਾਂ ਦੇ ਨਾਲ ਨਾਲ ਆਪਾਂ ਮੱਝਾਂ ਵੀ ਲਿਆਉਣੀਆਂ ਚਾਲੂ ਕਰਾਂਗੇ।
ਠੀਕ ਹੈ।
ਬਹੁਤ ਭਰਾਵਾਂ ਦੇ ਫੋਨ ਆਉਂਦੇ ਨੇ ਵੀ ਯਾਰ ਚੰਗੀਆਂ ਮੱਝਾਂ ਵੀ ਤੁਸੀਂ ਵੀ ਯਾਰ ਲੈ ਕੇ ਆਇਆ ਕਰੋ।
ਠੀਕ ਹੈ।
ਬਾਈ ਜਿਹੜੀ ਇਹ ਮੱਝ ਹੈਗੀ ਤੀਜਾ ਸੂਆ ਗਾ ਤੇ ਇਹਦੀ ਜਿਹੜੀ ਅੱਜ ਇਹਨੂੰ ਬਾਈ ਨੌ ਕੁ ਦਿਨਾਂ ਦੀ ਇਹ ਸੂਈ ਹੋਈ ਆ।
ਹੂੰ ਠੀਕ ਹੈ।
ਇਦਾਂ ਮੰਨ ਕੇ ਜਿਹਨੇ ਅੱਗੇ ਬਰੀਡ ਤੇ ਕੰਮ ਕਰਨਾ ਭਰਾ ਨੇ, ਇਹ ਬਾਈ ਬਾਈ ਕਿਲੋ ਦੁੱਧ ਦਾ ਇਹਦਾ ਰਿਕਾਰਡ ਆ ਕਰਮ ਵਾਲੀ ਦਾ।
ਹੂੰ ਠੀਕ ਹੈ।
ਹੁਣ ਇਸ ਟਾਈਮ ਜਿਹੜਾ ਵੀਰ ਚਲੋ ਅੱਜ ਮੰਨ ਕੇ ਹੁਣ ਮੌਸਮ ਜਿਹਾ ਥੋੜਾ ਜਿਹਾ ਹੋਆ, ਐ ਮੰਨ ਲਓ ਵੀ ਨਾਰਮਲ ਦੁੱਧ ਵੀਹ ਤੋਂ ਪਲੱਸ ਵਾਲੀ ਆ।
ਹੂੰ ਠੀਕ ਹੈ। ਤਾਂ ਰੇਟ ਦਾ ਇਹਨਾਂ ਦੇ?
ਰੇਟ ਵੀ ਆਏ ਆ ਵਧੀਆ ਕੀਮਤ ਦੀ ਮੱਝਾਂ ਨੇ, ਜਿਹੜਾ ਵੀ ਚਲੋ ਕਈ ਵਾਰ ਕੋਈ ਭਰਾ ਵੇਚਣ ਵਾਲਾ ਲੈ ਜਾਂਦਾ ਵੀ ਚਲੋ ਅੱਗੇ ਜਿਹੜੇ ਵੀਰ ਨੇ ਕੋਈ ਪਰਚੇਜ ਕਰਨੀ ਆਪਣਾ ਫੋਨ ਤੇ ਗੱਲ ਕਰ ਲਓ।
ਹੂੰ
ਰੇਟ ਵੀਰੇ ਦੋ ਲੱਖ ਤੋਂ ਪਲੱਸ ਦਾ ਹੀ ਇਹਦਾ, ਤੇ ਬਾਕੀ ਜਿਹੜੇ ਭਰਾ ਨੇ ਪਰਚੇਜ ਕਰਨੀ ਉਹ ਆਪਣੇ ਨਾਲ ਫੋਨ ਤੇ ਗੱਲ ਕਰ ਲੂਗਾ।
ਠੀਕ ਹੈ,
ਤੇ ਅੱਗੇ ਮੇਨ ਗੱਲ ਇਹ ਆ ਬਾਈ, ਬਹੁਤ ਸੋਹਣੀ ਬੱਚੇ ਲੈਣ ਵਾਲੀ ਮੱਝ ਹੈਗੀ, ਇੰਨੀ ਕੁ ਸੁੰਦਰਤਾ।
ਠੀਕ, ਸਹੀ ਹੈ। ਸੋ ਦੋਸਤੋ ਇੱਕ ਗੱਲ ਹੋਰ ਦੱਸਦੇ ਆਂ ਵੀ ਬਾਹਰ ਬਾਰਿਸ਼ ਦਾ ਟਾਈਮ ਆ, ਅਸੀਂ ਬੱਚੇ ਬਾਹਰ ਨਹੀਂ ਕੱਢੇ ਉਹਦੇ ਕਰਕੇ। ਸੋ ਇਹ ਮੱਝ ਦੇਖੋ ਤੁਸੀਂ ਪਹਿਲੇ ਨੰਬਰ ਤੇ, ਹਵਾਨੇ ਤੇ ਨਾੜਾਂ ਫੁੱਲ ਹੈ। ਸ਼ਾਰਟ ਵੀਡੀਓ 'ਚ ਵੀ ਤੁਹਾਨੂੰ ਦਿਖਾਊਂਗਾ। ਇੱਕ ਹੋਰ ਝੋਟੀ ਬਾਈ ਨੇ ਬਾਹਰ ਕੱਢ ਲਈ ਹੈ। ਆ ਬਾਈ, ਇਸ ਝੋਟੀ ਦੀ ਕੀ ਡਿਟੇਲ?
ਬਾਈ ਜਗਜੀਤ ਜਿਹੜਾ ਵੀਰ ਮਰਜ਼ੀ ਲੈ ਜਾ, ਵੀਹ ਤੋਂ ਪਲੱਸ ਦੁੱਧ ਦੇਣਾ ਇਹਨੇ। ਪਹਿਲੇ ਸੂਏ ਦਾ ਅਠਾਰਾਂ ਕਿਲੋ ਦੁੱਧ ਦਾ ਰਿਕਾਰਡ ਆ ਝੋਟੀ ਦਾ। ਵੀ ਆਪਣੇ ਕਹਿਣ ਦੀ ਗੱਲ ਨਹੀਂ ਹੁੰਦੀ, ਵੱਡੀ ਗੱਲ ਇਹ ਹੁੰਦੀ ਆ ਬਾਈ, ਮੱਝਾਂ ਅੱਜ ਤੱਕ ਜਿੰਨੀਆਂ ਵੀ ਆਪਾਂ ਪਰਚੇਜ ਕੀਤੀਆਂ ਨੇ, ਆਪਾਂ ਚੰਗੀ ਮੱਝ ਦੇ ਸ਼ੌਕੀਨ ਆ ਤੇ ਵਧੀਆ ਮੱਝ ਆਪਾਂ ਪਰਚੇਜ ਕਰਦੇ ਹਾਂ। ਆਪਣੇ ਕੋਲ ਜਦੋਂ ਮਰਜ਼ੀ ਮੱਝ ਆ ਜੇ, ਪੰਦਰਾਂ ਤੋਂ ਪਲੱਸ ਆਪਾਂ ਮੈਂ ਲੈਣੀ ਲੈਂਦੇ ਆ ਬਾਈ।
ਬੱਚਾ ਇਹਦੇ ਨਾਲ ਕੀ ਹੈ? ਠੀਕ ਹੈ। ਪ੍ਰਦੀਪ, ਇਹਦੇ ਨਾਲ ਬੱਚਾ ਕੀ ਹੈ?
ਇਹਨੂੰ ਬਾਈ ਇਹਦੇ ਮਗਰ ਕੱਟੀ ਆ, ਅੱਜ ਤੀਜਾ ਦਿਨ ਹੀ ਆ ਬਾਈ ਇਹਨੂੰ ਸੂਈ ਨੂੰ ਕਰਮ ਵਾਲੀ ਨੂੰ।
ਠੀਕ ਹੈ। ਘੁਮਾਈ ਹੈ ਕਿਹੜਾ ਹੋਰ? ਦੋਸਤੋ ਥੋੜੀ ਹੋਰ ਤੋਰ ਦਿੰਨੇ ਆ। ਬਹੁਤ ਸੋਹਣੀ ਝੋਟੀ ਹੈ ਵੀ, ਚੰਗੀ ਤਿਆਰ ਆ। ਥੱਲੋਂ ਸ਼ਾਮ ਦਾ ਟਾਈਮ ਆ, ਚਵਾਈ ਹੋਣ ਵਾਲੀ ਹੈ। ਭਰੇ ਹਵਾਨੇ 'ਚ ਦੇਖੋ।
ਬਾਈ ਇਦਾਂ ਦੀ ਗੱਲ ਆ, ਨਾਰਮਲ ਦੁੱਧ ਕਰਮ ਵਾਲੀ। ਦੇਖੋ ਵੱਡੀ ਗੱਲ ਬਾਈ, ਜਿਹੜੀ ਨਸਲ ਆ ਉਹ ਹਮੇਸ਼ਾ ਸ਼ਾਂਤ ਸੁਭਾਅ ਦੀ ਹੁੰਦੀ ਆ। ਜਿਵੇਂ ਤਾਜ਼ੀਆਂ ਸੂਈਆਂ ਨੇ, ਬੱਚੇ ਅੰਦਰ ਨੇ, ਨਹੀਂ ਮੱਝ ਖੜਦੀ ਨਹੀਂ।
ਹੂੰ ਸਹੀ ਹੈ।
ਤੇ ਅੱਡਰ ਕੁਆਲਿਟੀ ਬਾਈ ਇਹਦੀ ਕਰਮ ਵਾਲੀ ਦੀ ਵੇਖ ਲੈ ਕਿੱਦਾਂ ਦੀ ਲੱਗੀ ਆ। ਤੇ ਵਧੀਆ ਬੰਦੇ ਕੋਲੇ ਬਾਕੀ ਵੀਹ ਪਲੱਸ ਦੁੱਧ ਬਾਈ, ਨਹੀਂ ਸਤਾਰਾਂ ਅਠਾਰਾਂ ਕਿਲੋ ਦੀ ਆਪਾਂ ਗਰੰਟੀ ਦੇ ਦਾਂਗੇ ਬਾਈ।
ਹੂੰ ਸਹੀ ਹੈ। ਸੋ ਮੋੜ ਲਾ ਬਾਈ। ਸੋ ਇਹ ਦੋਸਤੋ ਦੇਖੋ ਤੁਸੀਂ ਝੋਟੀ। ਇੱਕ ਹੋਰ ਮੱਝ ਤੁਹਾਨੂੰ ਇਸੇ ਵੀਡੀਓ 'ਚ ਦਿਖਾਉਣੀ ਹੈ।
ਕਿਉਂਕਿ ਬਾਈ ਦੇਖੋ ਜਾਨਵਰ ਆਪਾਂ ਕੋਈ ਵੀ ਮੱਝ ਜਾਂ ਗਾਂ ਦੇ ਅੱਜ ਕੱਲ ਵੀਰ ਹਰੇਕ ਸ਼ੌਕੀਨ ਵੀਰ ਆ, ਹਰੇਕ ਬੰਦਾ ਵਧੀਆ।
ਹੂੰ
ਇਹ ਆ ਕਿ ਬਾਈ ਕੱਟੀ ਚਾਰ ਦੰਦ ਆ, ਬੜੀ ਪਿਆਰੀ ਕੱਟੀ ਆ, ਬਰੀਕ ਕੱਟੀ ਆ।
ਠੀਕ ਹੈ।
ਤੇ ਇਹ ਦੁੱਧ ਬਾਈ ਆਪਾਂ ਪੰਦਰਾਂ ਪਲੱਸ ਜਿਹੜਾ ਵੀਰ ਮਰਜ਼ੀ ਮੰਨ ਕੇ ਲੈ ਜੇ, ਜ਼ਿਆਦਾ ਨਹੀਂ ਆਪਾਂ ਕਹਿੰਦੇ, ਪੰਦਰਾਂ ਤੋਂ ਪਲੱਸ ਇਹ ਕੱਟੀ ਨੇ ਦੁੱਧ ਦੇ ਦੇਣਾ।
ਹੂੰ ਠੀਕ ਹੈ।
ਅੱਜ ਤੋਂ ਬਾਈ ਹਫ਼ਤੇ ਨੂੰ ਜਿਹੜਾ ਵੀਰ ਮਰਜ਼ੀ ਆ ਜੇ, ਇਹਦਾ ਚੌਦਾਂ ਚਵਾ ਦਾਂਗੇ, ਦੂਜੀਆਂ ਦਾ ਸੋਲਾਂ ਸੋਲਾਂ ਚਵਾ ਦਿਆਂਗੇ। ਆਪਾਂ ਇਹ ਨਹੀਂ ਕਹਿੰਦੇ ਵੀ ਜਿਵੇਂ ਹੁਣ ਬੋਲੇ ਚੋਂ ਖਾਲੀ ਹੁੰਦੀਆਂ, ਖਾਲੀ ਹੋਣ ਤੋਂ ਬਾਅਦ ਜਿਵੇਂ ਮਰਜ਼ੀ।
ਹੂੰ
ਇਹ ਝੋਟੀ ਦਾ ਪੰਦਰਾਂ ਕਿਲੋ, ਜਿਹੜਾ ਵੀਰ ਮਰਜ਼ੀ ਆ ਜੇ ਆਪਣੇ ਕੋਲ ਚੱਲ ਕੇ ਇੱਕ ਹਫ਼ਤੇ ਨੂੰ ਆ ਜੇ, ਕਿਉਂਕਿ ਬੋਲੇ ਚੋਂ ਖਾਲੀ ਹੁੰਦੀਆਂ ਤੋਂ ਬਾਅਦ ਬਾਈ ਵੱਡੀ ਝੋਟੀ ਦਾ ਸਤਾਰਾਂ, ਦੂਜੀ ਦਾ ਸੋਲਾਂ ਜਮਾਂ ਹੁਣ ਚਵਾ ਦਿਆਂਗੇ।
ਹੂੰ ਠੀਕ ਹੈ, ਤੋਰ ਦੇ ਮਾੜੀ ਹੋਰ ਜੱਸੀ ਬਾਈ।
ਹੁਣ ਇਹਦੇ ਬਾਈ ਛਾਤੀ ਛੁੱਤੀ ਵੇਖ ਲਾ, ਬਿਲਕੁਲ ਨਹੀਂ ਬਰੀਕ ਚਮੜੀ ਦੀ ਝੋਟੀ ਆ, ਚਾਰ ਦੰਦ ਆ ਬਾਈ ਇਹ।
ਠੀਕ ਹੈ, ਮੁੱਢ ਚੋਂ ਪਤਲੀ ਪੂਛ ਦੋਸਤੋ, ਬਾਕੀ ਢਾਂਚਾ ਤੁਸੀਂ ਇਹਦਾ ਦੇਖ ਲਿਆ।
ਹਾਂਜੀ,
ਰੇਟ ਮੱਝਾਂ ਦੇ ਅੱਜ ਤੁਸੀਂ ਫੋਨ ਦੇ ਉੱਤੇ ਬਾਈ ਤੋਂ ਪਤਾ ਕਰ ਲਿਓ।
ਰੇਟ ਬਾਈ ਆਪਾਂ ਪਹਿਲਾਂ ਹੀ ਦੱਸਦੇ ਦੋ ਤੋਂ ਪਲੱਸ ਹੀ ਨੇ, ਵੀ ਇਹ ਨਹੀਂ ਹੈਗਾ ਜੇ ਆਪਾਂ ਕਹੀਏ ਵੀ ਦੋ ਤੋਂ ਅੰਦਰ, ਤੁਹਾਨੂੰ ਪਤਾ ਚੰਗੀ ਮੈਂਹ ਬਾਈ ਅੱਜ ਕੱਲ ਦੋ ਤੋਂ ਅੰਦਰ ਮਿਲਦੀ ਨਹੀਂ ਹੈਗੀ।
ਠੀਕ ਹੈ, ਸੋ ਬਾਕੀ ਤੁਸੀਂ ਕਾਲ ਕਰਕੇ ਪਤਾ ਕਰ ਸਕਦੇ ਹੋ। ਸੋ ਤਿੰਨ ਮੱਝਾਂ ਸੀ ਦੋਸਤੋ ਅੱਜ ਦੀ ਇਸ ਵੀਡੀਓ 'ਚ, ਤਿੰਨੇ ਤੁਹਾਨੂੰ ਦਿਖਾਤੀਆਂ। ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।